ਹੈਲੋ, ਸਤਿ ਸ੍ਰੀ ਅਕਾਲ, ਕਿਵੇਂ ਹੋ? ਸਤਿ ਸ੍ਰੀ ਅਕਾਲ ਜੀ, welcome ਮੇਰੇ ਲਾਈਵ ਦੇ ਵਿੱਚ ਤੁਹਾਡਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਜੱਟ ਸੌਦੇ ਵਾਲਿਓ? ਕਿੱਥੇ ਰਹਿਣ ਲੱਗ ਪਏ ਅੱਜ ਕੱਲ ਤੁਸੀਂ, ਸਾਡੇ ਲਾਈਵ ਤੇ ਹੀ ਨਹੀਂ ਆਉਂਦੇ? ਆਜੋ ਜੀ ਸਾਰੇ ਜਾਣੇ, ਬਾਕੀ ਵੀ ਜਲਦੀ ਜਲਦੀ ਕਰ ਦੋ ਲਾਈਵ ਨੂੰ ਲਾਈਕ, ਕਮੈਂਟ ਤੇ ਸੁਣਾਓ ਸੋਹਣੀਆਂ ਸੋਹਣੀਆਂ ਗੱਲਾਂ ਬਾਤਾਂ। ਵਧੀਆ ਜੀ, ਆਪਾਂ ਵੀ ਵਧੀਆ ਜੀ। ਲਾਈਕ ਕਰ ਦਿਓ ਜੀ ਦੱਬ ਕੇ ਸਾਰੇ ਜਾਣੇ ਆਉਂਦੇ ਸਾਰ ਹੀ ਪਹਿਲਾਂ। ਹੋਰ ਸੁਣਾਓ ਜੀ। ਆਪਾਂ ਥੋੜੇ ਜਿਹੇ ਫ੍ਰੀ ਸੀ, ਸੋਚਿਆ ਚਲੋ ਲਾਈਵ ਹੀ ਕਰ ਲਈਏ। ਕੰਮ ਕਾਰ ਹੈ ਨਹੀਂ ਅੱਜ ਕੋਈ ਭਾਈ ਸੋਨੂੰ, ਜੱਟ ਸੌਦੇ ਵਾਲਿਓ?
ਆ ਜਾਓ ਜੀ ਸਾਰੇ ਜਾਣੇ, welcome ਆ ਜੀ ਸਾਰਿਆਂ ਦਾ ਮੇਰੇ YouTube channel Harpreet Sidhu dot Z ਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਾਰੇ ਭੈਣ ਭਰਾਵਾਂ ਦੇ? ਜਲਦੀ ਜਲਦੀ ਲਾਈਕ ਕਮੈਂਟ ਕਰ ਦਿਓ ਜੀ। ਲਾਈਵ ਨੂੰ ਲਾਈਕ ਕਮੈਂਟ ਜ਼ਰੂਰ ਕਰਦੇ ਜਾਓ ਦੋਸਤੋ। ਹੋਰ ਸੁਣਾਓ ਗੱਲਾਂ ਬਾਤਾਂ। ਛੇ ਜਣਿਆਂ ਦੀ ਵਾਚਿੰਗ ਹੈ ਜੀ। ਪਲੀਜ਼ ਕਮੈਂਟ ਵੀ ਕਰੋ ਜੀ, ਲਾਈਵ ਨੂੰ ਲਾਈਕ ਵੀ ਕਰੋ ਜੀ। ਐਵੇਂ ਬੈਠਣ ਦਾ ਤਾਂ ਕੋਈ ਫਾਇਦਾ ਨਹੀਂ, ਐਵੇਂ ਤਾਂ ਚੈਨਲ ਤੇ ਆਉਣ ਦਾ ਕੀ ਫਾਇਦਾ ਜਦੋਂ ਲਾਈਕ ਕਮੈਂਟ ਹੀ ਨਹੀਂ ਕਰਨਾ। ਜੇ ਸਾਰੇ ਜਾਣੇ ਕਿ ਕਮੈਂਟ ਕਰੋਗੇ, ਫੇਰ ਹੀ ਆਪਾਂ ਗੱਲਾਂ ਬਾਤਾਂ ਕਰਾਂਗੇ। ਸਾਰੇ ਭੈਣ ਭਰਾ ਕਮੈਂਟ ਕਰਦੇ ਜਾਓ ਜੀ। ਨਾਲ ਨਾਲ ਆਪਾਂ ਕੰਮਕਾਰ ਕਰਾਂਗੇ ਤੇ ਨਾਲ ਨਾਲ ਆਪਣੇ ਭੈਣ ਭਰਾਵਾਂ ਦੇ ਨਾਲ ਕਰਾਂਗੇ ਗੱਲਾਂ ਬਾਤਾਂ। ਕੁਛ ਕੰਮਕਾਰ ਵੀ ਜ਼ਰੂਰੀ ਆ ਤੇ ਗੱਲਾਂ ਬਾਤਾਂ ਵੀ ਜ਼ਰੂਰੀ ਆ। ਆਪਣੇ ਫਰੈਂਡ ਕੱਪੜੇ ਇੰਨੇ ਪਏ ਸੀ ਪ੍ਰੈਸ ਕਰਨਾ, ਸੋਚਿਆ ਚਲੋ ਨਾਲੇ ਆਪਾਂ ਕੱਪੜੇ ਪ੍ਰੈਸ ਕਰ ਲੈਂਦੇ, ਨਾਲੇ ਆਪਣੇ ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਕਰ ਲੈਂਦੇ ਆ। ਨਾਲ ਨਾਲ ਕੰਮ, ਨਾਲ ਨਾਲ ਦੁੱਖ ਸੁੱਖ ਸਾਂਝਾ। ਤੇ ਤੁਸੀਂ ਤਾਂ ਗੱਲਾਂ ਬਾਤਾਂ ਸੁਣਾਉਂਦੇ ਹੀ ਨਹੀਂ ਜੀ।
ਜੇ ਕੋਈ ਨਾ ਆਇਆ ਜੀ, ਫਿਰ ਆਪਾਂ ਕਰਾਂਗੇ ਲਾਈਵ ਬੰਦ। ਅੱਧਾ ਘੰਟਾ ਦੇਖਣਾ ਫਰੈਂਡ। ਬਸ ਆਪਾਂ ਅੱਧਾ ਘੰਟਾ ਹੀ ਵੇਟ ਕਰਨੀ ਹੈ ਜੀ। ਜੇ ਆਪਣਾ ਕੋਈ ਭੈਣ ਭਰਾ ਆਊਗਾ, ਫਿਰ ਆਪਾਂ ਕਰਾਂਗੇ ਗੱਲਾਂ ਬਾਤਾਂ, ਨਹੀਂ ਆਪਾਂ ਲਾਈਵ the and ਕਰ ਦਿਆਂਗੇ, ਫਿਰ ਆਪਾਂ ਲਾਈਵ ਬੰਦ ਕਰ ਦਿਆਂਗੇ, ਬਸ ਫਿਰ ਆਪਾਂ ਲਾਈਵ ਨਹੀਂ ਕਰਦੇ।